ਭਾਈ ਲਹਿਣਾ ਜੀ ਦੇ ਚਿੱਕੜ ਨਾਲ ਲਿਬੜੇ ਕੱਪੜਿਆਂ ਨੂੰ ਵੇਖ ਕੇ ਗੁਰੂ ਨਾਨਕ ਦੇਵ ਜੀ ਨੇ ਕੀ ਬਚਨ ਕੀਤੇ? ਗੁਰੂ ਨਾਨਕ ਦੇਵ ਜੀ ਨੂੰ ਮਿਲਣ ਤੋਂ ਬਾਅਦ ਭਾਈ ਲਹਿਣਾ ਜੀ ਪੂਰੇ ਬਦਲ ਗਏ ਸਨ। ਭਾਈ ਲਹਿਣਾ ਜੀ ਨੇ ਆਪਣੇ ਬੱਚਿਆਂ ਨੂੰ ਕਾਰੋਬਾਰ ਸੌਂਪ ਕੇ ਕਰਤਾਰਪੁਰ ਸਦਾ ਲਈ ਰਹਿਣ ਦਾ ਨਿਸ਼ਚਾ ਕਰ ਲਿਆ। ਜਦੋਂ ਉਹ ਸੰਗਰ ਤੋਂ ਕਰਤਾਰਪੁਰ ਜਾਣ ਲਈ ਤੁਰੇ ਤਾਂ ਉਹਨਾਂ ਨੇ ਲੰਗਰ ਵਾਸਤੇ 1.25 ਮਣ ਲੂਣ ਪੰਡ ਬੰਨ੍ਹ ਕੇ ਸਿਰ 'ਤੇ ਲੱਦ ਲਿੱਤਾ। ਜਦੋਂ ਉਹ ਕਰਤਾਰਪੁਰ ਪਹੁੰਚੇ ਤਾਂ ਗੁਰੂ ਜੀ ਡੇਰੇ ਵਿੱਚ ਨਹੀਂ ਸਨ। ਵਿਹੜੇ ਵਿੱਚ ਬੈਠੇ ਮਾਤਾ ਸੁਲੱਖਣੀ ਜੀ ਨੇ ਦੱਸਿਆ ਕਿ ਗੁਰੂ ਜੀ ਖੇਤਾਂ ਵਿੱਚ ਕੰਮ ਕਰ ਰਹੇ ਹਨ। ਭਾਈ ਲਹਿਣਾ ਜੀ ਲੂਣ ਦੀ ਪੰਡ ਉੱਥੇ ਰੱਖ ਕੇ ਗੁਰੂ ਜੀ ਨੂੰ ਮਿਲਣ ਖੇਤਾਂ ਵੱਲ ਤੁਰ ਪਏ। ਖੇਤ ਵਿੱਚ ਪਹੁੰਚ ਕੇ ਉਹਨਾਂ ਨੇ ਗੁਰੂ ਜੀ ਨੂੰ ਘਾਹ ਦੀ ਪੰਡ ਚੁੱਕਦੇ ਹੋਏ ਵੇਖਿਆ ਤਾਂ ਅੱਗੇ ਹੋ ਕੇ ਭਾਈ ਲਹਿਣਾ ਜੀ ਨੇ ਘਾਹ ਦੀ ਪੰਡ ਆਪਣੇ ਸਿਰ 'ਤੇ ਚੁੱਕ ਲਈ। ਘਾਹ ਥੋੜ੍ਹੀ ਗਿੱਲੀ ਸੀ, ਇਸ ਕਾਰਨ ਥੋੜ੍ਹੀ-ਥੋੜ੍ਹੀ ਮਿੱਟੀ ਨਾਲ ਲਿਬੜੀਆਂ ਬੂੰਦਾਂ ਭਾਈ ਲਹਿਣਾ ਜੀ ਦੇ ਰੇਸ਼ਮੀ ਵਸਤਰਾਂ 'ਤੇ ਡਿੱਗਣ ਲੱਗ ਪਈਆਂ। ਪਰ ਭਾਈ ਲਹਿਣਾ ਜੀ ਨੇ ਇਸ ਦੀ ਪਰਵਾਹ ਨਹੀਂ ਕੀਤੀ ਤੇ ਗੁਰੂ ਜੀ ਨਾਲ ਡੇਰੇ ਵੱਲ ਚੱਲ ਪਏ। ਡੇਰੇ ਪਹੁੰਚ ਕੇ ਭਾਈ ਲਹਿਣਾ ਜੀ ਨੇ ਜਦੋਂ ਪੰਡ ਜ਼ਮੀਨ 'ਤੇ ਰੱਖੀ ਤਾਂ ਵਿਹੜੇ ਵਿੱਚ ਬੈਠੇ ਮਾਤਾ ਜੀ ਉਹਨਾਂ ਦੇ ਕੱਪੜੇ ਚਿੱਕੜ ਨਾਲ ਲਿਬੜੇ ਦੇਖ ਕੇ ਸਤਿਗੁਰਾਂ ਨੂੰ ਕਹਿਣ ਲੱਗੇ, ਇਸ ਸਿੱਖ ਨੇ ਅੱਜ ਬੜਾ ਕੰਮ ਕੀਤਾ ਹੈ। ਪਹਿਲਾਂ ਇਹ ਆਪਣੇ ਪਿੰਡ ਤੋਂ ਲੂਣ ਦੀ ਪੰਡ ਚੁੱਕ ਕੇ ਲਿਆਏ ਹਨ ਤੇ ਹੁਣ ਘਾਹ ਦੀ ਪੰਡ ਖੇਤ ਤੋਂ ਚੁੱਕ ਕੇ ਲਿਆਏ ਹਨ, ਜਿਸ ਨਾਲ ਇਹਨਾਂ ਦੇ ਸਾਰੇ ਰੇਸ਼ਮੀ ਕੱਪੜੇ ਗੰਦੇ ਹੋ ਗਏ ਹਨ। ਗੁਰੂ ਜੀ ਮੁਸਕਰਾਉਂਦੇ ਹੋਏ ਬੋਲੇ, ਭਲੀਏ, ਇਹ ਗੱਭਰੂ ਦੇ ਬਸਤਰ 'ਤੇ ਚਿੱਕੜ ਨਹੀਂ, ਇਹ ਤਾਂ ਕੇਸਰ ਹੈ। ਮਾਤਾ ਜੀ ਨੇ ਜਦ ਦੁਬਾਰਾ ਵੇਖਿਆ ਤਾਂ ਕੱਪੜਿਆਂ ਉੱਤੇ ਚਿੱਕੜ ਅਸਲ ਵਿੱਚ ਕੇਸਰ ਬਣ ਚੁੱਕਾ ਸੀ। ਗੁਰੂ ਜੀ ਫਿਰ ਬੋਲੇ, ਇਸ ਨੇ ਤਾਂ ਅਜੇ ਆਪਣੇ ਮੋਢਿਆਂ 'ਤੇ ਬੜਾ ਭਾਰ ਚੁੱਕਣਾ ਹੈ, ਤੁਸੀਂ ਰੰਗ ਵੇਖਦੇ ਚੱਲੋ ਕਰਤਾਰ ਦੇ।